ਸਾਡੀ ਪੀਸੀ 'ਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਸਾਰੇ ਪ੍ਰੈਸ ਦੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਤੁਸੀਂ ਆਪਦਾ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚੇ ਹੋ। ਤੇ ਅੱਜ ਦੀ ਸਾਡੀ ਇਸ ਮੀਟਿੰਗ ਦਾ ਏਜੰਡਾ ਇਹੀ ਹੈਗਾ ਕਿ ਆਉਣ ਵਾਲੀ 11 ਤਰੀਕ ਨੂੰ ਸਾਡੇ ਆਲ ਇੰਡੀਆ Congress ਕਮੇਟੀ ਦੇ ਪ੍ਰਧਾਨ ਸ਼੍ਰੀ ਮੱਲਿਕਾਅਰਜੁਨ ਖਾੜਗੇ ਜੀ ਸਮਰਾਲੇ ਆ ਰਹੇ ਨੇ ਤੇ ਉਹ Congress ਪਾਰਟੀ ਦੀ ਪੰਜਾਬ ਦੇ ਵਿੱਚ ਪਹਿਲੀ ਵਾਰ ਇੱਕ ਬਹੁਤ ਵੱਡੀ ਕਨਵੈਨਸ਼ਨ ਹੋਣ ਜਾ ਰਹੀ ਹੈ, ਜਿਹਦੇ ਵਿੱਚ ਪਾਰਟੀ ਦੇ ਸਾਰੇ ਆਫਿਸ ਬੇਅਰਰਸ, ਮੈਂ ਦੱਸਣਾ ਚਾਹੁੰਦਾ ਸਾਡੀ Congress ਕਮੇਟੀ ਦੇ ਸਾਰੇ ਆਫਿਸ ਬੇਅਰਰਸ, ਸਾਡੇ 29 ਡਿਸਟ੍ਰਿਕਟ ਪ੍ਰੈਜ਼ੀਡੈਂਟਸ, ਤੇ ਮੈਂ ਤੁਹਾਨੂੰ ਇੱਕ ਆਂਕੜੇ ਦੇਣਾ ਚਾਹਾਂਗਾ। ਸਾਡੇ 2145 ਮੰਡਲ ਪ੍ਰਧਾਨ, 24,770 ਮੰਡਲ ਕਮੇਟੀਆਂ ਦੇ ਮੈਂਬਰ ਤੇ ਤਕਰੀਬਨ 300 ਬਲਾਕ ਪ੍ਰਧਾਨ ਤੇ ਤਕਰੀਬਨ 9000 ਬਲਾਕ ਕਮੇਟੀ ਦੇ ਸਾਰੇ ਮੈਂਬਰ, ਕੁੱਲ ਮਿਲਾ ਕੇ ਤਕਰੀਬਨ 24,000 ਲੋਕਾਂ ਦੀ ਇਹ ਕਨਵੈਨਸ਼ਨ ਹੋਣ ਜਾ ਰਹੀ ਹੈ। ਤੇ ਪੰਜਾਬ ਵਾਸਤੇ ਬਹੁਤ ਹੀ ਮਾਣ ਦੀ ਗੱਲ ਹੈ, ਬਹੁਤ ਹੀ ਵੱਡਾ ਫੈਸਲਾ ਹੈ Congress ਪਾਰਟੀ ਦਾ ਤੇ ਇਹ ਇਸ ਗੱਲ ਦਾ ਸਬੂਤ ਹੈ ਕਿ Congress ਪਾਰਟੀ ਲਈ ਪੰਜਾਬ ਸਟੇਟ ਕਿੰਨੀ ਅਹਿਮ ਹੈ। ਤੇ ਅੱਜ ਦੀ ਸਾਡੀ ਮੀਟਿੰਗ ਵੀ ਇਸੀ ਸੰਬੰਧ ਵਿੱਚ ਰੱਖੀ ਗਈ ਹੈ, ਜਿਹਦੇ ਵਿੱਚ ਅਸੀਂ ਅੱਜ ਸਾਰਿਆਂ ਦੀ, ਸਾਡੇ ਜੌਲੀ ਜੀ ਸਾਡੇ ਇੰਚਾਰਜ ਵੀ ਮੌਜੂਦ ਨੇ, ਕਾਲਾ ਜੀ ਸਾਡੇ ਡਿਸਟ੍ਰਿਕਟ ਪ੍ਰਧਾਨ, ਮੱਖਣ ਜੀ, ਪੂਰੀ Congress ਕਮੇਟੀ ਇੱਥੇ, ਸਾਰੀ ਜ਼ਿਲ੍ਹਾ ਕਮੇਟੀ, ਸਾਰੇ ਮੈਂਬਰ ਇੱਥੇ ਮੌਜੂਦ ਨੇ, ਸਾਰੇ ਬਲਾਕ ਪ੍ਰੈਜ਼ੀਡੈਂਟਸ ਇੱਥੇ ਪਹੁੰਚੇ ਨੇ ਅੱਜ। ਤੇ ਅਸੀਂ ਅੱਜ ਸਾਰਿਆਂ ਦੀ ਇਹ ਡਿਊਟੀ ਲਾ ਰਹੇ ਹਾਂ ਕਿ ਕਿਵੇਂ ਇਕੱਠੇ ਹੋ ਕੇ ਕਿਵੇਂ ਸਾਰਿਆਂ ਨੇ ਉੱਥੇ ਉਸ ਦਿਨ ਪਹੁੰਚਣਾ ਹੈ, ਤਾਂ ਕਿ ਵੱਧ ਤੋਂ ਵੱਧ ਬਰਨਾਲਾ ਸਾਡੇ ਜ਼ਿਲ੍ਹੇ ਦੀ ਉੱਥੇ ਪ੍ਰੈਜ਼ੈਂਸ ਹੋ ਸਕੇ ਤੇ ਅਸੀਂ ਸਾਰੇ ਮਿਲ ਕੇ ਇਸ ਮੀਟਿੰਗ ਨੂੰ ਕਾਮਯਾਬ ਬਣਾਈਏ, ਕਿਉਂਕਿ ਉਸ ਦਿਨ ਸਹੀ ਮਾਇਨੇ ਵਿੱਚ Congress ਪਾਰਟੀ ਆਪਦੀ ਜਿਹੜੀ ਇਲੈਕਸ਼ਨ ਕੈਂਪੇਨ ਹੈ, ਮੈਂ ਕਹਿ ਸਕਦਾ ਹਾਂ ਕਿ ਇੱਥੇ ਉਹਦਾ ਪੋਲ ਜਿਹੜਾ ਬਿਊਗਲ ਵੱਜਦਾ ਹੈ, ਉਹ ਸ਼ੁਰੂ ਹੋਏਗਾ। ਤੇ Congress ਪਾਰਟੀ ਇਹ ਵੀ ਉਮੀਦ ਕਰਦਾ ਹੈ ਕਿ ਅਸੀਂ ਇਹ ਵਿਸ਼ਵਾਸ ਵੀ ਦਵਾ ਸਕਦਾ ਹਾਂ ਕਿ ਬਰਨਾਲੇ ਵਿੱਚੋਂ ਤੇ ਸੰਗਰੂਰ ਵਿੱਚੋਂ Congress ਪਾਰਟੀ ਜ਼ਰੂਰ ਜਿੱਤੇਗੀ ਤੇ ਪੂਰੇ ਪੰਜਾਬ ਵਿੱਚ Congress ਪਾਰਟੀ ਦਾ ਬਹੁਤ ਹੀ ਸ਼ਾਨਦਾਰ ਸਾਡੀ ਪਰਫਾਰਮੈਂਸ ਰਹੇਗੀ, ਕਿਉਂਕਿ ਸਾਰੇ ਜਾਣੇ ਅੱਜ ਦੇ ਦਿਨ ਜਾਣਦੇ ਨੇ ਕਿ ਜਿਹੜੀ ਅੱਜ ਦੀ ਮੌਜੂਦਾ ਸਰਕਾਰ ਹੈ ਆਮ ਆਦਮੀ ਪਾਰਟੀ, ਲੋਕੀ ਉਸ ਸਰਕਾਰ ਤੋਂ ਬਹੁਤ ਹੀ ਜ਼ਿਆਦਾ ਤੰਗ ਨੇ। ਜਦੋਂ ਇਹ ਸਰਕਾਰ 2 ਸਾਲ ਪਹਿਲਾਂ ਆਈ ਸੀ, ਉਹਨਾਂ ਨੇ ਲੋਕਾਂ ਵਿੱਚ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸੀ। ਆਪਾਂ ਕਿਸੇ ਚੀਜ਼ ਨੂੰ ਵੀ ਵੇਖ ਲਈਏ, ਨੌਕਰੀਆਂ ਹੋਣ, ਬੇਰੁਜ਼ਗਾਰੀ ਨੂੰ ਦੂਰ ਕਰਨ ਲਈ, ਮਹਿੰਗਾਈ ਦੀ ਗੱਲ ਹੋਵੇ, ਕਿਸਾਨਾਂ ਵਾਸਤੇ, ਔਰਤਾਂ ਵਾਸਤੇ, ਟਰੇਡਰਸ ਵਾਸਤੇ, ਬਿਜ਼ਨਸਮੈਨ ਵਾਸਤੇ, ਕਿਸੇ ਵੀ ਵਾਸਤੇ ਜਿਹੜੇ ਜਿਹੜੇ ਉਹਨੇ ਵਾਅਦੇ ਕੀਤੇ ਸੀ, ਅਸੀਂ ਆਉਣ ਵਾਲੇ ਦਿਨਾਂ ਵਿੱਚ ਉਹਨਾਂ ਦਾ ਜਿਹੜਾ ਇੱਕ ਪੋਲ ਮੈਨੀਫੈਸਟੋ ਸੀਗਾ, ਉਹਨੂੰ ਇੱਕ ਪਾਸੇ ਰੱਖਦੇ ਹੋਏ, ਜਿਹੜੀ ਹਕੀਕਤ ਹੈਗੀ ਹੈ ਪੰਜਾਬ ਦੀ ਅੱਜ ਦੇ ਦਿਨ, ਉਹਨੂੰ ਨਾਲ ਰੱਖਦੇ ਹੋਏ ਲੋਕਾਂ ਵਿੱਚ ਇੱਕ ਪੇਪਰ ਪੇਸ਼ ਕਰਾਂਗੇ, ਇੱਕ ਵਾਈਟ ਪੇਪਰ ਪੇਸ਼ ਕਰਾਂਗੇ, ਜਿਹਦੇ ਰਾਹੀਂ ਅਸੀਂ ਦੱਸਾਂਗੇ ਕਿ ਸਰਕਾਰ ਨੇ ਆਉਣ ਤੋਂ ਪਹਿਲਾਂ ਕੀ ਕੀ ਵਾਅਦੇ ਕੀਤੇ। ਲੋਕਾਂ ਨੇ ਬਹੁਤ ਵੱਡਾ ਉਹਨਾਂ ਨੂੰ ਮੈਂਡੇਟ ਦਿੱਤਾ, ਬਹੁਤ ਮਾਨ ਸਨਮਾਨ ਦਿੱਤਾ, ਲੇਕਿਨ ਅਫਸੋਸ ਹੈ ਇਸ ਸਰਕਾਰ ਨੇ ਉਸ ਚੀਜ਼ ਦੀ ਅਹਿਮੀਅਤ ਨੂੰ ਨਹੀਂ ਸਮਝਿਆ। ਤੇ ਤੁਸੀਂ ਜਾਣਦੇ ਹੋ ਕਿਸ ਹਿਸਾਬ ਦੇ ਨਾਲ ਅੱਜ ਦੇ ਦਿਨ ਸਟੇਟ the law and order the problem ਕਿੰਨੀ ਵੱਧ ਚੁੱਕੀ ਹੈ।
ਕਿਸਾਨਾਂ ਦੇ ਨਾਲ ਕੀ ਸਲੂਕ ਕੀਤਾ ਜਾ ਰਿਹਾ ਹੈ, ਟੀਚਰਾਂ ਨਾਲ ਕੀ ਹੋ ਰਿਹਾ ਹੈ। ਹਰ ਪਾਸੇ ਸਟੇਟ ਦੇ ਵਿੱਚ ਲੋਕੀ ਧਰਨੇ ਵਿੱਚ ਬੈਠੇ ਨੇ ਤੇ ਲੋਕਾਂ ਨੂੰ ਕੋਈ ਰਾਹਤ ਨਹੀਂ ਹੈ ਸਰਕਾਰ ਤੋਂ। ਤੇ ਸਾਡੀ ਇਹੀ ਬੇਨਤੀ ਹੈਗੀ ਅੱਜ ਦੇ ਦਿਨ ਵੀ ਸਰਕਾਰ ਨੂੰ ਕਿ ਲੋਕਾਂ ਨੇ ਤੁਹਾਨੂੰ ਇੱਕ ਬਹੁਤ ਵੱਡਾ ਮੈਂਡੇਟ ਦਿੱਤਾ ਹੈ, ਤੁਸੀਂ ਇਸ ਗੱਲ ਨੂੰ ਮੰਨੋ, ਲੋਕਾਂ ਦੇ ਕੰਮ ਕਰੋ। ਲੇਕਿਨ ਅਸੀਂ ਇੱਕ ਪ੍ਰਿੰਸੀਪਲ ਆਪੋਜੀਸ਼ਨ ਪਾਰਟੀ ਹਾਂ, ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਜਿਹੜੀ ਸਰਕਾਰ ਦੀ ਖਾਮੀਆਂ ਨੇ, ਅਸੀਂ ਉਹਨਾਂ ਨੂੰ ਅਗਾਂਹ ਲੋਕਾਂ ਵਿੱਚ ਰੱਖੀਏ, ਸਰਕਾਰ ਨੂੰ ਦੱਸੀਏ। ਲੇਕਿਨ ਸਰਕਾਰ ਅੱਜ ਦੇ ਦਿਨ ਇਹ ਸੁਣਨ ਨੂੰ ਵੀ ਤਿਆਰ ਨਹੀਂ। ਕੋਈ ਉਹਨਾਂ ਦੇ ਅਗੇਂਸਟ ਬੋਲਣ ਦੀ ਕੋਸ਼ਿਸ਼ ਕਰਦਾ ਹੈ, ਉਹ ਆਪਦੀ ਵਿਜੀਲੈਂਸ ਨੂੰ ਉਹਦੇ ਪਿੱਛੇ ਲਾ ਦਿੰਦੇ ਨੇ। ਉਹ ਉਹੀ ਕੰਮ ਕਰ ਰਹੇ ਜਿਹੜਾ ਮੋਦੀ ਸਰਕਾਰ ਨੇ ਦਿੱਲੀ ਵਿੱਚ ਕੀਤਾ ਕਿ ਜੋ ਉਹਨਾਂ ਦੇ ਅਗੇਂਸਟ ਬੋਲਦਾ ਹੈ, ਸੱਚਾਈ ਅੱਗੇ ਰੱਖਣ ਦੀ ਕੋਸ਼ਿਸ਼ ਕਰਦਾ ਹੈ, ਇਹ ਉਹਨੂੰ ਉਹਦੇ ਉੱਪਰ ਝੂਠਾ ਪਰਚਾ ਕਰਕੇ ਪਾ ਕੇ ਉਹਨੂੰ ਜੇਲ੍ਹ 'ਚ ਕਰਨ ਦੀ ਕੋਸ਼ਿਸ਼ ਕਰਦੇ ਹੈ। ਇਹ ਸਾਡੀ ਲੜਾਈ ਜਾਰੀ ਰਹੇਗੀ ਤੇ ਮੈਨੂੰ ਪੂਰੀ ਉਮੀਦ ਹੈ ਕਿ ਪੰਜਾਬ Congress ਦੇ ਨਾਲ ਪੰਜਾਬ ਸਟੇਟ ਦੇ ਸਾਰੇ ਲੋਕੀ ਨੇ, ਸਾਰੇ ਵਰਗ ਦੇ ਲੋਕੀ ਅੱਜ ਦੇ ਦਿਨ Congress ਵੱਲ ਨੇ ਤੇ ਅਸੀਂ ਆਉਣ ਵਾਲੇ ਇਲੈਕਸ਼ਨਾਂ ਵਿੱਚ ਜ਼ਰੂਰ ਕਾਮਯਾਬ ਹੋਵਾਂਗੇ। ਇੱਕ ਜਿਹਦੀ ਇਹ ਡਿਸੀਜਨ ਮੇਰਾ ਤੇ ਮੇਰਾ ਲੈਣਾ ਪੋਸੀਬਲ ਨਹੀਂ ਹੈ ਕਿ Congress ਦੇ ਹਾਈ ਕਮਾਂਡ ਨੇ ਕੀ ਕਿਹਾ ਕਿ ਕੀ ਨਹੀਂ ਕਿਹਾ। ਮੈਂ ਤਾਂ ਆਪਦੀ ਗੱਲ ਕਰ ਸਕਦਾ ਹਾਂ। ਮੈਂ ਤਾਂ ਚੰਡੀਗੜ੍ਹ ਦੇ ਐਪੀਸੋਡ ਨੂੰ ਦੇਖ ਕੇ ਗੱਲ ਕਹਿ ਸਕਦਾ ਹਾਂ ਕਿ ਇਹ ਜੇ ਚੰਡੀਗੜ੍ਹ ਸਰੇਆਮ ਟੀਵੀ ਤੇ ਬੈਠ ਕੇ ਵੀ ਵੋਟਾਂ ਨੂੰ ਚੇਂਜ ਕਰ ਸਕਦੇ ਨੇ, ਤਾਂ ਇਹ ਕੁਝ ਵੀ ਕਰ ਸਕਦੇ ਨੇ। ਤੇ ਇਹ ਸਵਾਲ ਸਾਰਿਆਂ ਦੇ ਸਾਹਮਣੇ ਹੈਗਾ ਤੇ ਮੈਂ ਸਾਰਿਆਂ ਨੂੰ ਰਿਕੁਐਸਟ ਕਰਾਂਗਾ, ਤੁਹਾਡੇ ਕੋਲ ਬਹੁਤ ਵੱਡੀ ਪਾਵਰ ਹੈ, you are the press, ਤੁਸੀਂ ਮੀਡੀਆ ਹੋ, ਜਿਹੜੀ ਤੁਸੀਂ ਚੀਜ਼ ਦਿਖਾਉਂਦੇ ਹੋ, ਲੋਕਾਂ ਦੇ ਅੱਗੇ ਰੱਖਦੇ ਹੋ, ਲੋਕੀ ਉਸ ਚੀਜ਼ ਨੂੰ ਪੜ੍ਹਦੇ ਨੇ, ਉਹਨੂੰ ਮੰਨਦੇ ਨੇ ਤੇ ਉਹਦੇ ਬਾਰੇ ਗੱਲਬਾਤ ਕਰਦੇ ਨੇ। ਤੇ ਤੁਹਾਡਾ ਵੀ ਮੈਂ ਸਹਿਯੋਗ ਚਾਹਾਂਗਾ, ਜੇ ਤੁਸੀਂ ਸਾਰੇ ਵੀ ਇਸ ਮੁੱਦੇ ਨੂੰ ਚੁੱਕੋ ਤੇ ਲੋਕਾਂ ਦੇ ਸਾਹਮਣੇ ਸੱਚਾਈ ਪੇਸ਼ ਕਰੋ, ਤਾਂ ਸ਼ਾਇਦ ਚੀਜ਼ ਹੋਰ ਹੋ ਸਕਦੀ ਆ।
ਸਰ, ਤੁਹਾਡਾ ਕੰਪੀਟੀਟਰ ਕੌਣ ਹੈ ਹੁਣ ਇਲੈਕਸ਼ਨ ਦੇ ਵਿੱਚ, ਲੋਕ ਸਭਾ ਇਲੈਕਸ਼ਨ ਦੇ ਵਿੱਚ? ਵੀ ਆਮ ਆਦਮੀ ਪਾਰਟੀ ਹੈ, ਬੀਜੇਪੀ ਹੈ ਜਾਂ ਅਕਾਲੀ ਦਲ ਹੈ?
ਦੇਖੋ ਜੀ, ਅਸੀਂ ਕਿਸੇ ਵੀ ਪਾਰਟੀ ਨੂੰ ਛੋਟਾ ਨਹੀਂ ਸਮਝਦੇ। ਸਾਡਾ ਕੰਮ ਹੈ ਕਿ ਅਸੀਂ ਲੋਕਾਂ ਵਿੱਚ ਰਹਿ ਕੇ ਉਹਨਾਂ ਦੇ ਕੰਮ ਕਰਾਣੇ ਨੇ, ਆਪਦਾ ਏਜੰਡਾ, ਆਪਦੀ ਵਿਜ਼ਨ ਡਾਕੂਮੈਂਟ ਲੈ ਕੇ ਆਉਣਾ, ਲੋਕਾਂ ਨੂੰ ਦੱਸਣਾ ਕਿ Congress ਪਾਰਟੀ ਕੀ ਕਰ ਸਕਦੀ ਹੈ। ਅਸੀਂ ਆਪਦਾ ਕੰਮ ਕਰਨਾ ਹੈ, ਲੋਕਾਂ ਨੂੰ ਆਪਦੇ ਨਾਲ ਲਾਣਾ ਹੈ ਤੇ ਨੈਚੁਰਲ ਹੈ, ਜੇ ਲੋਕਾਂ ਨੂੰ ਅਸੀਂ ਆਪਦੇ ਨਾਲ ਲਾਵਾਂਗੇ, ਜੇ ਉਸ ਕਾਮਯਾਬ ਹੁੰਦੇ ਹਾਂ, ਜ਼ਰੂਰ ਹੋਵਾਂਗੇ, ਸਾਰੀ ਪਾਰਟੀ ਆਪਣੇ ਪਿੱਛੇ ਰਹਿ ਜਾਣਗੀਆਂ।